P T N twenty four ਨਾਲ ਜੁੜ ਚੁੱਕੇ ਸਾਰੇ ਰੱਬ ਵਰਗੇ ਸਰੋਤਿਆਂ ਦਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਹਾਂ ਤੁਹਾਡਾ ਸੁਖਵਿੰਦਰ ਸਿੰਘ ਚੰਦੀ, ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਭਖਦੇ ਮੁੱਦੇ। ਪ੍ਰੋਗਰਾਮ ਮੰਡੇ ਟੂ ਫਰਾਈਡੇ ਅੱਠ ਵਜੇ ਤੋਂ ਨੌ ਵਜੇ ਤੱਕ ਹੁੰਦਾ ਜੀ। ਸਟੂਡੀਓ 'ਚ ਗੱਲ ਕਰਨ ਲਈ ਇੱਕੋ ਨੰਬਰ ਨੌ ਜ਼ੀਰੋ ਪੰਜ ਅੱਠ ਸੱਤ ਸੱਤ ਸਤਾਈ ਸੱਤਰ। ਲਾਈਵ ਦੇ ਨਾਲ ਨਾਲ ਫੇਸਬੁੱਕ, YouTube ਤੇ ਤੁਸੀਂ ਐਪ ਡਾਊਨਲੋਡ ਕਰਕੇ ਇਸ ਪ੍ਰੋਗਰਾਮ ਦਾ ਆਨੰਦ ਮਾਣ ਸਕਦੇ ਹੋ। ਤੇ ਨਾਲ ਹੀ ਆਪਣੇ ਨਾਲ ਸਰਦਾਰ ਬਖਤੌਰ ਸਿੰਘ ਜੀ ਢਿੱਲੋਂ ਹੁਣੀ ਜੁੜ ਚੁੱਕੇ ਆ, ਕਰਦੇ ਨਿੱਘਾ ਸਵਾਗਤ ਜੀ। ਢਿੱਲੋਂ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ।
ਸ਼ੁਕਰੀਆ ਜੀ, ਮਿਹਰਬਾਨੀ। ਸਾਰੇ ਸੁਣਨ ਦੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ ਜੀ। ਸਭ ਦਾ ਸਭ ਤੋਂ ਪਹਿਲਾਂ ਜੀ ਅੱਜ ਪ੍ਰਣਾਮ ਕਰਦੇ ਹਾਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਨੂੰ, ਉਹਨਾਂ ਦਾ ਅੱਜ ਸ਼ਹੀਦੀ ਦਿਹਾੜਾ। ਪੂਰੇ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਵੀ ਇਹ ਛਬੀਲਾਂ ਲੱਗ ਰਹੀਆਂ ਆ ਤੇ ਸਾਰੇ ਨਤਮਸਤਕ ਹੋ ਰਹੇ ਆ, ਗੁਰੂ ਘਰਾਂ ਦੇ ਵਿੱਚ ਜਾ ਰਹੇ ਆ, ਇਸ ਦਿਨ ਨੂੰ ਯਾਦ ਕਰ ਰਹੇ ਆ। ਸਾਨੂੰ ਜਿਹੜੀ ਗੁੜ੍ਹਤੀ ਮਿਲੀ ਸੀ ਵੀ ਜਿਹੜੀ ਸ਼ਹਾਦਤ ਦੇਣੀ ਆ, ਕਾਹਦੇ ਲਈ ਦਿੱਤੀ ਗਈ ਸੀਗੀ, ਇੱਥੋਂ ਜਿਹੜਾ ਸਾਡੀ ਕੌਮ ਦੇ ਵਿੱਚ ਸ਼ਹੀਦੀ ਹੈ ਉਹ ਸ਼ੁਰੂ ਹੋਈ ਸੀ ਪਹਿਲੀ ਗੁਰੂ ਅਰਜਨ ਦੇਵ ਤੋਂ। ਉਸ ਤੋਂ ਬਾਅਦ ਅੱਗੇ ਦੌਰ ਹੀ ਸ਼ੁਰੂ ਹੋ ਗਿਆ, ਤੁਹਾਨੂੰ ਪਤਾ ਹੀ ਆ। ਤੇ ਅਸੀਂ ਪ੍ਰਣਾਮ ਕਰਦੇ ਹਾਂ ਜੀ ਗੁਰੂ ਸਾਹਿਬ ਉਹਨਾਂ ਨੂੰ, ਅਸੀਂ ਉਹਨਾਂ ਦੇ ਪੂਰਨਿਆਂ ਤੇ ਚੱਲੀਏ, ਇੰਨੀ ਕੁ ਸਾਨੂੰ ਸਮੱਤ ਬਖਸ਼ਣ ਗੁਰੂ ਸਾਹਿਬ। ਆ ਢਿੱਲੋਂ ਸਾਹਿਬ, ਵਜ਼ੀਰੀਆਂ ਦੀ ਵੰਡ ਨੂੰ ਲੈ ਕੇ ਐਨ ਸੀ ਪੀ ਤੋਂ ਬਾਅਦ ਸ਼ਿਵ ਸੈਨਾ Shinde ਵੀ ਨਾਰਾਜ਼, ਤੇ ਬਿੱਟੂ ਹੋਣਾ ਨੂੰ ਵੀ ਦੇਤਾ ਉਹਨਾਂ ਨੇ ਲੋਲੀਪੌਪ, ਤੇ ਹੋਰ ਵੀ ਬੜਿਆਂ ਨੂੰ ਦੇ ਤੇ ਨਿੱਕੀਆਂ ਨਿੱਕੀਆਂ ਵਜ਼ੀਰੀਆਂ ਜਿਹੀਆਂ ਵੰਡਤੀਆਂ ਵੀ ਆਹ ਲਓ ਫੜੋ, ਰਾਜੇ ਵੜਿੰਗ ਨਾਲ ਜਾ ਕੇ ਪੰਗੇ ਜੇ ਲਈ ਚਲੋ ਵੀ ਮੈਂ ਜੇ ਹਾਰ ਕੇ ਵੀ ਜਿੱਤ ਗਿਆ, ਤੂੰ ਜਿੱਤ ਕੇ ਵੀ ਹਾਰ ਗਿਆ, ਇੰਨਾ ਕੁ ਕਰਨ ਜੋਗੇ ਹੋ ਗਏ ਆ। ਕੀ ਆ ਪੂਰਾ ਮਾਰਿਓ ਖਝਾਤੀ ਇਹਦੇ ਤੇ।
ਦੇਖੋ, ਕੁੱਲ ਮਿਲਾ ਕੇ ਤਿਹੱਤਰ ਮਿਨਿਸਟਰੀਜ਼ ਹੈ ਜਿਹੜੀਆਂ ਉਹ ਬਣਾਈਆਂ ਵੀ ਹੈ, ਤਿਹੱਤਰ ਵਜ਼ੀਰਾਂ ਨੂੰ ਸਹੁੰ ਚੁਕਾਈ ਹੈ ਪ੍ਰਧਾਨ ਮੰਤਰੀ ਸਾਹਿਬ ਨਰਿੰਦਰ ਮੋਦੀ ਸਾਹਿਬ ਦਾ ਜਿਹੜਾ ਮੰਤਰੀ ਮੰਡਲ ਆਪਾਂ ਉਹਨਾਂ ਨੂੰ ਕਹਿ ਸਕਦੇ ਹਾਂ।
ਜੀ ਜੀ ਜੀ।
ਇਹਦੇ 'ਚ ਉਹਨਾਂ ਨੇ ਜੋ ਮਹਿਕਮੇ ਵੰਡੇ ਹੈ, ਉਹ ਮਹਿਕਮੇ ਦੀ ਵੰਡ ਵੀ ਕੱਲ੍ਹ ਕਰ ਦਿੱਤੀ ਹੈ।
ਹੂੰ ਹੂੰ
ਪਹਿਲਾਂ ਸਭ ਤੋਂ ਪਹਿਲਾਂ ਤਾਂ ਇਹ ਦੇਖਣ ਵਾਲੀ ਗੱਲ ਹੈ ਕਿ ਜਿਹੜੇ ਤਿਹੱਤਰ ਵਜ਼ੀਰ ਬਣਾਏ ਹੈ, ਉਹਨਾਂ ਦੇ ਵਿੱਚ ਭਾਈਵਾਲ ਪਾਰਟੀਆਂ ਜਿਹੜੀਆਂ ਉਹਨਾਂ ਦੀ ਭੂਮਿਕਾ ਕੀ ਹੈ।
ਹੂੰ ਜੀ।
ਆਪਾਂ ਦੇਖੀਏ ਤਾਂ ਮਹਾਰਾਸ਼ਟਰ ਇੱਕ ਵੱਡਾ ਰਾਜ ਹੈ।
ਹੂੰ ਹੂੰ
ਮਹਾਰਾਸ਼ਟਰ ਦੇ ਵਿੱਚ ਦੋ ਪਾਰਟੀਆਂ ਨੂੰ ਤੋੜਿਆ ਭਾਰਤੀ ਜਨਤਾ ਪਾਰਟੀ ਨੇ।
ਜੀ।
ਕਿਉਂ ਤੋੜਿਆ?
ਹੂੰ
ਕਾਰਨ ਉਹਦਾ ਇਹ ਸੀਗਾ ਕਿ ਸ਼ਿਵ ਸੈਨਾ ਤੇ ਭਾਰਤੀ ਜਨਤਾ ਪਾਰਟੀ ਨੇ ਜਿਹੜੀ ਮੌਜੂਦਾ ਵਿਧਾਨ ਸਭਾ ਹੈ, ਇਹਨਾਂ ਦੀ ਚੋਣ ਇਕੱਠਿਆਂ ਨੇ ਮਿਲ ਕੇ ਲੜੀ ਸੀ।
ਜੀ।
ਉਹਦੇ 'ਚ ਫੈਸਲਾ ਇਹ ਕੀਤਾ ਸੀ ਕਿ ਢਾਈ ਢਾਈ ਸਾਲ ਦੋਨੇ ਧਿਰਾਂ ਰਾਜ ਕਰਨਗੀਆਂ।
ਹੂੰ ਹੂੰ
ਸ਼ਿਵ ਸੈਨਾ ਊਧਵ ਠਾਕਰੇ ਵਾਲੇ ਕਹਿੰਦੇ ਸੀ ਵਾਰੀ ਸਾਡੀ, ਪਹਿਲਾਂ ਸਾਨੂੰ ਤੁਸੀਂ ਮੌਕਾ ਦਿਓ, ਲੇਕਿਨ ਭਾਰਤੀ ਜਨਤਾ ਪਾਰਟੀ ਕਹਿੰਦੀ ਸੀ ਤੁਹਾਨੂੰ ਮੌਕਾ ਨਹੀਂ ਮਿਲ ਸਕਦਾ।
ਹੂੰ
ਊਧਵ ਠਾਕਰੇ ਨੇ ਫਿਰ ਇੱਕ ਹਵਾਲਾ ਦਿੱਤਾ ਕਿ ਮਾਤੋ ਸ਼੍ਰੀ ਜਿਹੜੀ ਉਹਨਾਂ ਦੀ ਰਿਹਾਇਸ਼ ਹੈ, ਜਿੱਥੇ ਬਾਲਾ ਸਾਹਿਬ ਠਾਕਰੇ ਰਹਿੰਦੇ ਹੁੰਦੇ ਸੀ, ਉੱਥੇ ਅਮਿਤ ਸ਼ਾਹ ਆਇਆ ਸੀ ਪਾਰਲੀਮੈਂਟ ਦੀਆਂ ਚੋਣਾਂ ਵੇਲੇ, ਦੋ ਹਜ਼ਾਰ ਉੱਨੀ ਦੀਆਂ ਚੋਣਾਂ ਵੇਲੇ, ਔਰ ਅਮਿਤ ਸ਼ਾਹ ਨੇ ਆ ਕੇ ਉੱਥੇ ਇਹ ਪ੍ਰੋਮਿਸ ਕੀਤਾ ਸੀ ਕਿ ਆਪਾਂ ਸਾਂਝੇ ਤੌਰ ਤੇ ਚੋਣ ਲੜਾਂਗੇ ਔਰ ਪਹਿਲਾ ਮੌਕਾ ਤੁਹਾਨੂੰ ਦੇਵਾਂਗੇ, ਢਾਈ ਸਾਲ ਤੁਸੀਂ ਰਾਜ ਭਾਗ ਕਰ ਲਿਓ, ਫਿਰ ਭਾਰਤੀ ਜਨਤਾ ਪਾਰਟੀ ਰਾਜ ਭਾਗ ਕਰ ਲੂਗੀ।
ਜੀ।
ਕਹਿੰਦੇ ਵੀ ਸਾਡਾ ਹੱਕ ਬਣਦਾ, ਸਾਨੂੰ ਹੱਕ ਦਿਓ, ਕਹਿੰਦੇ ਵੀ ਨਹੀਂ। ਨਤੀਜਾ ਇਹ ਹੋਇਆ ਕਿ ਦੋਨਾਂ ਧਿਰਾਂ ਦੇ ਦਰਮਿਆਨ ਕੁੜੱਤਣ ਪੈਦਾ ਹੋ ਗਈ।
ਜੀ।
ਉਸ ਕੁੜੱਤਣ ਦਾ ਫਾਇਦਾ ਉਠਾਇਆ ਸ਼ਰਦ ਪਵਾਰ ਨੇ।
ਜੀ।
ਸ਼ਰਦ ਪਵਾਰ ਨੇ ਨਾਲ ਦੀ ਨਾਲ ਹੀ ਸੁਨੇਹਾ ਭੇਜ ਦਿੱਤਾ ਊਧਵ ਠਾਕਰੇ ਨੂੰ ਕਿ ਜੇ ਤੁਸੀਂ ਸਾਡੇ ਨਾਲ ਮਿਲ ਕੇ ਸਰਕਾਰ ਬਣਾਉਣੀ ਚਾਹੁੰਦੇ ਹੋ ਤਾਂ ਅਸੀਂ ਤੁਹਾਨੂੰ ਹਮਾਇਤ ਦੇ ਸਕਦੇ ਹਾਂ, ਬਾਹਰੋਂ ਕਹੋਗੇ ਬਾਹਰੋਂ ਦੇ ਦਿਆਂਗੇ, ਤੇ ਜੇ ਹਿੱਸੇਦਾਰ ਬਣਾਉਣਾ ਕੋਲੀਸ਼ਨ ਦੇ ਵਿੱਚ ਆਪਾਂ ਉਹਦੇ 'ਚ ਵੀ ਹਿੱਸੇਦਾਰ ਬਣ ਜਾਵਾਂਗੇ।
ਜੀ।
ਤੇ ਚੰਦੀ ਸਾਹਿਬ ਫਿਰ ਉੱਥੇ ਫੈਸਲਾ ਹੋ ਗਿਆ ਕਿ ਤੁਹਾਨੂੰ ਕੋਲੀਸ਼ਨ ਦੇ ਵਿੱਚ ਹਿੱਸੇਦਾਰ ਬਣਾਵਾਂਗੇ ਤੇ ਆਜੋ। ਫਿਰ ਇਹਨਾਂ ਨੇ ਇੱਕ ਨਵਾਂ ਮੋਰਚਾ ਬਣਾਇਆ ਜਿਹਦਾ ਨਾਂ ਰੱਖਿਆ ਮਹਾਵਿਕਾਸ ਅਗਾੜੀ।
ਜੀ।
ਇਹ ਸ਼ਬਦ ਜਿਹੜੇ ਹੈਗੇ ਆ ਮਰਾਠੀ ਬੋਲੀ ਦੇ ਹੈ, ਇਹਦਾ ਪੂਰਾ ਅਰਥ ਤਾਂ ਮੈਨੂੰ ਪਤਾ ਨਹੀਂ ਕੀ ਲੱਗਦਾ, ਪਰ ਇਹ ਲੱਗਦਾ ਕਿ ਮਹਾਵਿਕਾਸ ਅਗਾੜੀ ਇੱਕ ਵੱਡਾ ਮੋਰਚਾ ਜਿਹੜਾ ਉਹਨਾਂ ਨੇ ਬਣਾ ਲਿਆ। ਊਧਵ ਠਾਕਰੇ ਮੁੱਖ ਮੰਤਰੀ ਬਣ ਗਏ ਤੇ ਬਾਕੀ ਉਹਦੇ ਵਿੱਚ ਭਾਈਵਾਲ ਜਿਹੜੇ ਸੀ ਉਹ ਵਜ਼ੀਰ ਬਣ ਗਏ।
ਜੀ।
ਫਿਰ ਇਹਨਾਂ ਨੇ ਸਭ ਤੋਂ ਪਹਿਲਾਂ ਤਾਂ ਤੋੜੀ ਸ਼ਿਵ ਸੈਨਾ। ਸ਼ਿਵ ਸੈਨਾ ਦੇ ਵਿੱਚੋਂ ਇੱਕ ਏਕਨਾਥ Shinde ਨਾਂ ਦਾ ਬੰਦਾ ਹੈ, ਉਹਨੂੰ ਇਹਨੇ ਪੱਟਿਆ, ਕਿਉਂਕਿ ਪੱਟਣ ਵਾਸਤੇ ਇਹਨਾਂ ਦੇ ਕੋਲ ਹਥਿਆਰ ਬਹੁਤ ਵੱਡਾ ਹੈ, ਈਡੀ ਵਾਲਾ ਤੇ ਇਨਕਮ ਟੈਕਸ ਵਾਲਾ, ਸੀਬੀਆਈ ਵਾਲਾ। ਪਹਿਲਾਂ ਧੜਾ ਧੜਾ ਮੁਕੱਦਮੇ ਦਰਜ ਕੀਤੇ, ਇਨਕੁਆਇਰੀਆਂ ਸ਼ੁਰੂ ਕੀਤੀਆਂ, ਜਰਕਾਇਆ ਉਹਨਾਂ ਨੂੰ, ਡਰਾਇਆ, ਤੇ ਫਿਰ ਉਦੋਂ ਹੀ ਪਤਾ ਲੱਗਿਆ ਜਦੋਂ ਇੱਕ ਚੱਕੇ ਦਾ ਚੱਕਾ ਟੁੱਟ ਕੇ ਤੇ ਇਹਨਾਂ ਦੇ ਕੋਲੇ ਪਹੁੰਚ ਗਿਆ। ਪਹਿਲਾਂ ਉਹ ਚੱਕਾ ਜਿਹੜਾ ਹੈਗਾ ਉਹ ਭੇਜਿਆ ਕਰਨਾਟਕਾ ਦੇ ਵਿੱਚ, ਕਰਨਾਟਕਾ ਤੋਂ ਬਾਅਦ ਫਿਰ ਉਹਨੂੰ ਸੂਰਤ 'ਚ ਭੇਜਿਆ। ਅਲਟੀਮੇਟਲੀ ਉਦੋਂ ਹੀ ਪਤਾ ਲੱਗਿਆ ਜਦੋਂ ਇਹਨਾਂ ਨੇ ਆਪਣੀ ਨਵੀਂ ਸਰਕਾਰ ਬਣਾ ਲਈ ਏਕਨਾਥ Shinde ਦੀ ਅਗਵਾਈ ਦੇ ਵਿੱਚ।
ਜੀ।
ਸਰਕਾਰ ਕਿਉਂਕਿ ਪੂਰੀ ਬਣਦੀ ਨਹੀਂ ਸੀ, ਫਿਰ ਦੂਜੀ ਪਾਰਟੀ ਵੀ ਤੋੜ ਲਈ ਜਿਹੜੀ ਐਨਸੀਪੀ ਹੈ, ਨੈਸ਼ਨਲਿਸਟ ਕਾਂਗਰਸ ਪਾਰਟੀ ਸ਼ਰਦ ਪਵਾਰ ਵਾਲੀ, ਉੱਥੇ ਉਹਦੇ ਭਤੀਜੇ ਨੂੰ ਪੱਟ ਲਿਆ, ਉਹਨੂੰ ਬਣਾਤਾ ਡਿਪਟੀ ਮੁੱਖ ਮੰਤਰੀ, ਕਹਿੰਦੇ ਲਓ ਜੀ ਠੀਕ ਹੈ। ਆਹ ਜਿਹੜੀ ਇਲੈਕਸ਼ਨ ਹੁਣ ਹੋਈ ਹੈ ਜੀ ਪਾਰਲੀਮੈਂਟ ਦੀ, ਇਸ ਇਲੈਕਸ਼ਨ ਦੇ ਵਿੱਚ ਜਿਹੜਾ ਗੱਠਜੋੜ ਹੈ ਭਾਰਤੀ ਜਨਤਾ ਪਾਰਟੀ ਦੀ ਅਗਵਾਈ ਵਾਲਾ, ਇਸ ਗੱਠਜੋੜ ਨੂੰ ਲਗਭਗ ਮਹਾਰਾਸ਼ਟਰ ਦੇ ਲੋਕਾਂ ਨੇ ਹਰਾਤਾ, ਨਕਾਰਤਾ ਕਹਿ ਸਕਦੇ ਆਪਾਂ। ਮੁੱਖ ਮੰਤਰੀ ਜਿਹੜੇ ਹੈਗੇ ਏਕਨਾਥ Shinde, ਉਹਨਾਂ ਦੀ ਪਾਰਟੀ ਨੂੰ ਚੋਣ ਕਮਿਸ਼ਨ ਦੇ ਜ਼ਰੀਏ ਇਹਨਾਂ ਨੇ ਅਸਲ ਐਨਸੀਪੀ ਆਪਣੇ ਅਸਲ ਸ਼ਿਵ ਸੈਨਾ ਕਰਾਰ ਦਵਾਤਾ ਹੈ। ਸਾਰੀ ਪਾਵਰ ਹੁਣ ਉਹਨਾਂ ਦੇ ਕੋਲੇ ਹੈ, ਸ਼ਿਵ ਸੈਨਾ ਦੇ ਜਿੰਨੇ ਦਫ਼ਤਰ ਵਗੈਰਾ ਸੀ ਉਹਨਾਂ ਦੇ ਕੰਟਰੋਲ ਚਲੇ ਗਏ ਹੈ। ਔਰ ਇਸੇ ਤਰੀਕੇ ਨਾਲ ਜਿਹੜਾ ਅਜੀਤ ਪਵਾਰ ਹੈ, ਉਹਨੂੰ ਅਜੀਤ ਪਵਾਰ ਜਿਹੜਾ ਮਤਲਬ ਭਤੀਜਾ ਹੈ ਸ਼ਰਦ ਪਵਾਰ ਦਾ, ਤੇ ਸ਼ਰਦ ਪਵਾਰ ਜੀ ਨੇ ਪਾਰਟੀ ਬਣਾਈ ਹੈ, ਜਿਹੜਾ ਪਾਰਟੀ ਦਾ ਮਾਲਕ ਹੈ, ਜਿਹੜਾ ਅਜੇ ਤੱਕ ਵੀ ਜਿਉਂਦਾ ਬੈਠਾ ਹੈ, ਉਹਨੂੰ ਪਾਸੇ ਕਰਕੇ ਤੇ ਜਿਹੜੇ ਉਹਦੇ ਨਾਲ ਢਾਈ ਟੋਟਰੂ ਆਏ ਸੀ ਉਹਨਾਂ ਨੂੰ ਕਹਿੰਦੇ ਵੀ ਅਸਲ ਜਿਹੜੀ ਹੈਗੀ ਹੈ ਐਨਸੀਪੀ ਆ ਹੈ। ਮਤਲਬ ਤੁਸੀਂ ਇਹ ਦੇਖੋ ਕਿ ਤਾਕਤ ਦੀ ਕਿੰਨੀ ਦੁਰਵਰਤੋਂ ਕੀਤੀ ਕਿ ਜਿਹੜੇ ਭਗੌੜੇ ਹੈ, ਭਗੌੜਿਆਂ ਨੂੰ ਮਾਲਕ ਬਣਾ ਦਿੱਤਾ ਤੇ ਜਿਹੜੇ ਮਾਲਕ ਹੈ ਮਾਲਕਾਂ ਨੂੰ ਆਪਾਂ ਕਹਿ ਸਕਦੇ ਘਰੋਂ ਬਾਹਰ ਕੱਢਤਾ। ਉਹਨਾਂ ਦੇ ਕਬਜ਼ੇ ਹੈ ਜਿਹੜੇ, ਉਹਨਾਂ ਦੇ ਜਿਹੜੇ ਅਸਾਸੇ ਹੈ, ਉਹਨਾਂ ਦਾ ਜਿਹੜਾ ਸਾਜੋ ਸਮਾਨ ਹੈ, ਉਹਨਾਂ ਦੇ ਦਫ਼ਤਰ ਵਗੈਰਾ ਪ੍ਰਾਪਰਟੀਆਂ ਹੈ, ਸਾਰੀਆਂ ਤੇ ਇਹਨਾਂ ਦੇ ਕਬਜ਼ੇ ਕਰਵਾਤੇ।
ਹੁਣ ਉੱਥੇ ਤਾਂ ਕਬਜ਼ੇ ਚੰਦੀ ਸਾਹਿਬ ਕਰਵਾਤੇ, ਪਰ ਲੋਕਾਂ ਦੇ ਮਨਾਂ ਤੇ ਕਬਜ਼ੇ ਨਹੀਂ ਨਾ ਕਰਵਾਏ ਜਾ ਸਕਦੇ।
ਬਿਲਕੁਲ ਸਹੀ।
ਜਦੋਂ ਆਈ ਇਲੈਕਸ਼ਨ, ਲੋਕਾਂ ਨੇ ਸਾਰਿਆਂ ਨੂੰ ਸਬਕ ਸਿਖਾਤਾ।
ਹੂੰ ਹੂੰ
ਭਾਰਤੀ ਜਨਤਾ ਪਾਰਟੀ ਵੀ ਹਰਾਤੀ, ਇਹ ਦੋਨੇ ਐਨਸੀਪੀ ਜਿਹੜੀ ਹੈਗੀ ਅਜੀਤ ਪਵਾਰ ਵਾਲੀ ਔਰ ਏਕਨਾਥ Shinde ਵਾਲੀ ਸ਼ਿਵ ਸੈਨਾ, ਉਹ ਵੀ ਹਰਾਤੀ, ਤੇ ਮਹਾਵਿਕਾਸ ਅਗਾੜੀ ਹੈ ਜਿਹੜੀ, ਉਹਨਾਂ ਨੂੰ ਵਧੀਆ ਉੱਥੋਂ ਸੀਟਾਂ ਮਿਲ ਗਈਆਂ। ਇਸ ਵੇਲੇ ਉਹ ਨੰਬਰ ਇੱਕ ਤੇ ਹੈ।
ਜੀ।
ਅਗਾਂਹ ਆਉਣੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਵੀ ਉਹਨਾਂ ਨੇ ਜਿੱਤ ਪ੍ਰਾਪਤ ਕਰ ਲੈਣੀ ਹੈ। ਇਹ ਇਹਨਾਂ ਚੋਣਾਂ ਤੋਂ ਸੰਕੇਤ ਮਿਲਦੇ ਹੈ।
ਜੀ।
ਲਓ ਜੀ, ਹੁਣ ਜਦੋਂ ਇਹਨਾਂ ਨੇ ਬਣਾਉਣੀ ਸੀਗੀ ਸਰਕਾਰ ਕੇਂਦਰ ਦੇ ਵਿੱਚ, ਉਹਨਾਂ ਨੂੰ ਉਮੀਦ ਸੀ ਕਿ ਸਾਨੂੰ ਇਹ ਚੰਗਾ ਕੁਝ ਦੇਣਗੇ, ਕਿਉਂਕਿ ਇੱਕ ਇੱਕ ਮੈਂਬਰ ਪਾਰਲੀਮੈਂਟ ਜਿਹਦੀ ਪਾਰਟੀ ਦਾ ਹੈ, ਉਹਨਾਂ ਨੂੰ ਵੀ ਵਜ਼ੀਰੀਆਂ ਦੇ ਦਿੱਤੀਆਂ।
ਹੂੰ ਹੂੰ ਬਿਲਕੁਲ ਜੀ।
ਸ਼ਿਵ ਸੈਨਾ ਵਾਲੇ ਜਿਹੜੇ ਹੈਗੇ ਸੱਤ ਬੰਦੇ ਹੈ ਔਰ ਉਹਨਾਂ ਦੇ ਕੋਲੇ ਹੈਗਾ ਇੱਕ ਐਮਪੀ।
ਜੀ।
ਇੱਕ ਐਮਪੀ ਵਾਲਿਆਂ ਦੇ ਵਿੱਚੋਂ ਪ੍ਰਫੁੱਲ ਪਟੇਲ ਇੱਕ ਉਹ ਬੰਦਾ ਹੈ ਜਿਹਦਾ ਆਪਾਂ ਜ਼ਿਕਰ ਪਿਛਲੇ ਦਿਨਾਂ ਦੇ ਵਿੱਚ ਕੀਤਾ ਸੀ ਕਿ ਇੱਕ ਸੌ ਅੱਸੀ ਕਰੋੜ ਰੁਪਏ ਦੀ ਉਹਦੀ ਪ੍ਰਾਪਰਟੀ ਅਟੈਚ ਕਰ ਲਈ ਸੀ ਈਡੀ ਨੇ, ਕੁਰਕ ਕਰ ਲਈ ਸੀ।
ਹੂੰ
ਕਿਉਂ ਕੀਤੀ ਸੀ? ਉਹ ਕਹਿੰਦੇ ਵੀ ਇਹ ਇੱਕ ਸੌ ਜਿਹੜੀ ਅੱਸੀ ਕਰੋੜ ਰੁਪਏ ਹੈ, ਇਹ ਇਹਨੇ ਸਮਗਲਿੰਗ ਦੇ ਵਿੱਚੋਂ ਕਮਾਏ ਸੀ ਔਰ ਦਾਊਦ ਇਬਰਾਹੀਮ ਦਾ ਇੱਕ ਗੁਰਗਾ ਸੀ ਤੇ ਉਹ ਗੁਰਗੇ ਦੀ ਵਾਈਫ ਦੀ ਇੱਕ ਸੌ ਅੱਸੀ ਕਰੋੜ ਰੁਪਏ ਦੀ ਪ੍ਰਾਪਰਟੀ ਇਹਨਾਂ ਨੇ ਖਰੀਦ ਲਈ ਸੀ।
ਜੀ।
ਇਸ ਕਰਕੇ ਇਹ ਜਿਹੜੀ ਹੈਗੀ ਹੈ ਇਨਫੋਰਸਮੈਂਟ ਡਾਇਰੈਕਟੋਰੇਟ ਦੀ ਜਦ ਵਿੱਚ ਆਉਂਦਾ ਹੈ, ਅਸੀਂ ਪ੍ਰਾਪਰਟੀ ਦੀ ਸਾਰੀ ਦੀ ਸਾਰੀ ਉਹ ਕੁਰਕ ਕਰ ਲਈ ਹੈ।
ਜੀ।
ਉਹਨੇ ਅਪੀਲ ਕਰਤੀ, ਪਰ ਕਿਉਂਕਿ ਹੁਣ ਉਹ ਪਹਿਲਾਂ ਜਦੋਂ ਕੁਰਕ ਕੀਤੀ ਹੈ ਪ੍ਰਾਪਰਟੀ, ਉਦੋਂ ਐਨਸੀਪੀ ਦੇ ਵਿੱਚ ਸੀ, ਹੁਣ ਉਹ ਸ਼ਰਦ ਪਵਾਰ ਦੇ ਭਤੀਜੇ ਨਾਲ, ਅਜੀਤ ਪਵਾਰ ਨਾਲ ਹੈ।
ਜੀ। ਹੂੰ
ਨਤੀਜਾ ਇਹ ਹੋਇਆ ਕਿ ਆ ਪੰਜ ਕੁ ਦਿਨ, ਚਾਰ ਪੰਜ ਦਿਨ ਪਹਿਲਾਂ ਅਪੀਲੇਟ ਟ੍ਰਿਬਿਊਨਲ ਹੈ ਜਿਹੜਾ, ਉਹਦਾ ਫੈਸਲਾ ਆ ਗਿਆ। ਉਹਨਾਂ ਨੇ ਕਿਹਾ ਕਿ ਜਿਹੜਾ ਤੁਸੀਂ ਇਹਦੀ ਪ੍ਰਾਪਰਟੀ ਅਟੈਚ ਕੀਤੀ ਸੀ ਉਹ ਗਲਤ ਹੈ ਔਰ ਉਹ ਇੱਕ ਸੌ ਅੱਸੀ ਕਰੋੜ ਰੁਪਏ ਦੀ ਪ੍ਰਾਪਰਟੀ ਉਹਦੀ ਰਿਲੀਜ਼ ਕਰਤੀ ਹੈ।
ਜੀ।
ਹੁਣ ਪ੍ਰਾਪਰਟੀ ਦਾ ਰਿਲੀਜ਼ ਕਰਤੀ, ਉਹ ਕਹਿੰਦੇ ਜੀ ਇਹਨੂੰ ਵਜ਼ੀਰ ਵੀ ਬਣਾਓ, ਉਹ ਕਹਿੰਦੇ ਜੀ ਇਹਨੂੰ ਰਾਜ ਮੰਤਰੀ ਬਣਾ ਦੇਣੇ ਆ ਮੋਦੀ ਸਾਹਿਬ ਕਹਿੰਦੇ।
ਹੂੰ ਹੂੰ ਹੂੰ
ਉਹ ਕਹਿੰਦੇ ਜੀ ਬੰਦਾ ਪਹਿਲਾਂ ਕੈਬਨਿਟ ਮੰਤਰੀ ਰਿਹਾ, ਰਾਜ ਮੰਤਰੀ ਨਹੀਂ, ਸਾਨੂੰ ਕੈਬਨਿਟ ਦੇ ਵਿੱਚ ਦਰਜਾ ਦਿਓ।
ਜੀ।
ਇਹਨਾਂ ਨੇ ਕੈਬਨਿਟ ਦੇ ਵਿੱਚ ਦਰਜਾ ਨਹੀਂ ਦਿੱਤਾ ਤੇ ਉਹਨਾਂ ਨੇ ਜਵਾਬ ਦਿੱਤਾ ਸ਼ਿਵ ਸੈਨਾ ਆਪਣੇ ਅਜੀਤ ਪਵਾਰ ਨੇ ਕਿ ਜੀ ਅਸੀਂ ਕੈਬਨਿਟ ਦੇ ਵਿੱਚ ਨਹੀਂ ਆਉਂਦੇ ਤੇ ਉਹ ਬਾਹਰ ਹੈ।
ਹੂੰ
ਦੂਜੇ ਹੁਣ ਆ ਗਏ ਸ਼ਿਵ ਸੈਨਾ ਵਾਲੇ।
ਜੀ।
ਸ਼ਿਵ ਸੈਨਾ ਵਾਲੇ ਕਹਿੰਦੇ ਸਾਡੇ ਕੋਲ ਸੱਤ ਐਮਪੀ ਹੈ, ਸਾਨੂੰ ਤੁਸੀਂ ਸਮਝਿਆ ਕੀ ਹੈ, ਸਾਨੂੰ ਤੁਸੀਂ ਦਿੱਤਾ ਡੱਕਾ ਨਹੀਂ, ਇਸ ਕਰਕੇ ਅਸੀਂ ਵੀ ਜਿਹੜੇ ਹੈਗੇ ਤੁਹਾਡੇ ਨਾਲ ਸਹਿਮਤ ਨਹੀਂ।
ਹੂੰ ਹੂੰ
ਉਹ ਵੀ ਗੁੱਸੇ ਹੋ ਗਏ।
ਹੂੰ
ਹੁਣ ਉਹ ਦੋਨੇ ਤਰ੍ਹਾਂ ਗੁੱਸੇ ਹੋ ਗਈਆਂ ਵੀ ਸਾਡੇ ਨਾਲ ਤਾਂ ਬੜਾ ਕੁਛ ਹੈ। ਇਹਦੀ ਸ਼ੁਰੂਆਤ ਆਪਾਂ ਦੇਖਦੇ ਹਾਂ ਮਹਾਰਾਸ਼ਟਰ 'ਚ ਹੁੰਦੀ ਹੈ।
ਜੀ।
ਖਬਰਾਂ ਇਹ ਵੀ ਆ ਰਹੀਆਂ ਕਿ ਦਬਾਅ ਪੈ ਰਿਹਾ ਐਮਐਲਏਜ਼ ਦਾ ਕਿ ਆਪਾਂ ਤਾਂ ਕਰ ਲਿਆ ਗਲਤ, ਆਪਾਂ ਪਾਰਟੀਆਂ ਤੋੜ ਲਈਆਂ, ਲੋਕਾਂ ਨੇ ਆਪਾਂ ਨੂੰ ਪਾਰਲੀਮੈਂਟ 'ਚ ਹਰਾਤਾ, ਕੱਲ ਨੂੰ ਚੋਣ ਆਊਗੀ ਅਸੈਂਬਲੀ ਦੀ, ਜਿੱਦੇ ਆਪਾਂ ਉੱਥੇ ਵੀ ਨਹੀਂ, ਬਿਹਤਰ ਹੈ ਕਿ ਘਰੋਂ ਘਰੀ ਵਾਪਸੀ ਕਰ ਲਈਏ।
ਹੂੰ ਜੀ।
ਅਜੀਤ ਪਵਾਰ ਨੂੰ ਉਹਦੇ ਐਮਐਲਏ ਕਹਿੰਦੇ ਵੀ ਚੱਲ ਆਪਦੇ ਚਾਚੇ ਕੋਲ ਹੀ, ਅਸੀਂ ਤਾਂ ਭਰਾਵਾ ਜਾਣ ਨੂੰ ਤਿਆਰ ਹਾਂ, ਜੇ ਤੂੰ ਨਹੀਂ ਆਏਗਾ ਤਾਂ ਅਸੀਂ ਚਲੇ ਜਾਵਾਂਗੇ।
ਜੀ ਜੀ।
ਇਦਾਂ ਹੀ ਏਕਨਾਥ Shinde ਵਾਲੇ ਕਹਿੰਦੇ ਆ ਵੀ ਭਾਵੇਂ ਪਾਰਲੀਮੈਂਟ ਦੇ ਮੈਂਬਰ ਤੇਰੇ ਕੋਲ ਸੱਤ ਆ ਗਏ, ਪਰ ਅੱਗੇ ਮਿੱਤਰਾ ਆਪਣੀ ਸਰਕਾਰ ਨਹੀਂ ਬਣਨੀ, ਸਰਕਾਰ ਤਾਂ ਊਧਵ ਠਾਕਰੇ ਦੀ ਤੇ ਮਹਾਵਿਕਾਸ ਅਘਾੜੀ ਦੀ ਬਣੂ, ਇਸ ਲਈ ਤੁਸੀਂ ਦੇਖ ਲਓ। ਭੰਨ ਤੋੜ ਹੋਣ ਦੇ ਚਾਂਸ ਉੱਥੇ ਵੀ ਕਾਫੀ ਹੈ।
ਜੀ।
ਮੇਰੇ ਖਿਆਲ ਮੁਤਾਬਕ ਕਿਸੇ ਵੇਲੇ ਵੀ ਪੜਾਕਾ ਪੈ ਸਕਦਾ ਮਹਾਰਾਸ਼ਟਰ ਦੇ ਵਿੱਚ, ਇਹ ਸਥਿਤੀ ਤਾਂ ਰਹਿ ਗਈ ਉੱਥੋਂ ਦੀ।
ਜੀ।
ਹੁਣ ਤੁਸੀਂ ਦੇਖੋ ਕੱਲ ਇਹਨਾਂ ਨੇ ਮਹਿਕਮੇ ਵੀ ਵੰਡਤੇ। ਤੁਸੀਂ ਜ਼ਿਕਰ ਕੀਤਾ ਸੀ ਰਵਨੀਤ ਬਿੱਟੂ ਦਾ, ਕਿ ਰਵਨੀਤ ਬਿੱਟੂ ਨੂੰ ਜੀ ਉਹਨੂੰ ਵੀ ਦੇਤਾ ਲਾਲੀਪੋਪ, ਉਹਨੂੰ ਵਜ਼ੀਰ ਜ਼ਰੂਰ ਬਣਾਤਾ।
ਜੀ। ਜੀ।
ਵਜ਼ੀਰ ਕਿਹੜਾ ਬਣਾਇਆ ਜੀ? ਵਜ਼ੀਰ ਉਹਨੂੰ ਬਣਾਇਆ ਰਾਜ ਮੰਤਰੀ।
ਹੂੰ ਹੂੰ
ਰਾਜ ਮੰਤਰੀ ਨਾ ਤਾਂ ਕੈਬਨਿਟ ਦੀ ਮੀਟਿੰਗ ਦੇ ਵਿੱਚ ਬੈਠ ਸਕਦਾ ਹੈ, ਨਾ ਕੋਈ ਉਹ ਫੈਸਲਾ ਲੈ ਸਕਦਾ ਹੈ।
ਹੂੰ ਹੂੰ
ਮਹਿਕਮਾ ਉਹਨੂੰ ਕਿਹੜਾ ਦਿੱਤਾ? ਮਹਿਕਮਾ ਦਿੱਤਾ ਉਹਨੂੰ ਫੂਡ ਪ੍ਰੋਸੈਸਿੰਗ ਦੇ ਵਾਲਾ ਜਿਹੜਾ ਵਜ਼ੀਰ ਆ, ਵੱਡਾ ਵਜ਼ੀਰ ਆ, ਉਹਦੇ ਨਾਲ ਲਾਤਾ।
ਜੀ।
ਉੱਥੇ ਕੰਟਰੋਲ ਸਾਰਾ ਉਹਦੇ ਕੋਲੇ ਹੁੰਦਾ ਹੈ। ਔਰ ਫੂਡ ਪ੍ਰੋਸੈਸਿੰਗ ਮਹਿਕਮੇ ਦੇ ਪੱਲੇ ਕੀ ਹੁੰਦਾ ਹੈ, ਇਹਦਾ ਅੰਦਾਜ਼ਾ ਆਪਾਂ ਇਸੇ ਗੱਲ ਤੋਂ ਲਾ ਸਕਦੇ ਹਾਂ ਕਿ ਹਰਸਿਮਰਤ ਕੌਰ ਬਾਦਲ ਜਿਹੜੀ ਬੜੀ ਪਾਵਰਫੁੱਲ ਆਪਾਂ ਪਰਿਵਾਰ ਦੇ ਵਿੱਚੋਂ ਆਉਂਦੀ ਸੀ, ਬਾਦਲ ਪਰਿਵਾਰ ਦੇ ਵਿੱਚੋਂ, ਤੇ ਬਾਦਲ ਸਾਹਿਬ ਦੇ ਜਿਉਂਦੇ ਜੀ ਉਹਨੂੰ ਮੰਤਰੀ ਬਣਾਇਆ ਸੀ, ਉਹਨੂੰ ਵੀ ਇਹ ਮਹਿਕਮਾ ਦਿੱਤਾ ਸੀ।
ਜੀ। ਹੂੰ ਹੂੰ
ਸਾਰੇ ਪੰਜਾਬ ਦੇ ਵਿੱਚ ਨਿਗਾਹ ਮਾਰ ਕੇ ਦੇਖ ਲਓ ਜੀ, ਕਿਤੇ ਕੋਈ ਫੂਡ ਪ੍ਰੋਸੈਸਿੰਗ ਦਾ ਪਲਾਂਟ ਹੈ?
ਜੀ।
ਕਿਤੇ ਕੋਈ ਆਪਾਂ ਨੂੰ ਇਹ ਦਿਖਦੀ ਹੈ ਕਿ ਫੂਡ ਪ੍ਰੋਸੈਸ ਕਰਕੇ ਬਾਹਰ ਭੇਜਿਆ ਹੋਵੇ, ਡੱਬਾ ਬੰਦ ਫਲ ਵਗੈਰਾ ਸਾਰਾ ਕੁਛ ਇਹ ਕੁਛ ਕੀਤਾ ਹੋਵੇ?
ਹੂੰ ਹੂੰ ਹੂੰ
ਥੋੜੀ ਬਹੁਤੀ ਇਹ ਗੱਲ ਜੇ ਕੀਤੀ ਹੈ ਤਾਂ ਹੁਣ ਕੀਤੀ ਸੀ ਇਹਨਾਂ ਨੇ ਆਪਣੇ ਤਰਨਜੀਤ ਸਿੰਘ ਸੰਧੂ ਹੋਰਾਂ ਨੇ, ਜਿਹੜੇ ਅਮਰੀਕਾ ਦੇ ਵਿੱਚ ਰਾਜਦੂਤ ਰਹੇ ਆ ਭਾਰਤ ਦੇ, ਔਰ ਉਹਨਾਂ ਨੂੰ ਭਾਰਤੀ ਜਨਤਾ ਪਾਰਟੀ ਨੇ ਉੱਥੋਂ ਟਿਕਟ ਦਿੱਤੀ ਸੀ।
ਜੀ। ਜੀ।
ਬਾਕੀ ਤਾਂ ਬੀਬੀ ਨੇ ਵੀ ਕੁਛ ਨਹੀਂ ਕਰ ਸਕੀ ਜਦੋਂ ਪੱਲੇ ਕੁਛ ਨਹੀਂ ਹੁੰਦਾ। ਸੋ ਮੇਰੇ ਖਿਆਲ ਮੁਤਾਬਕ ਵੀ ਉਹਨੂੰ ਛੁੜਛੁੜਾ ਫੜਾਤਾ ਵੀ ਇਹਦੇ ਨਾਲ ਖੇਡੀ ਜਾਇਓ।
ਹੂੰ ਹੂੰ ਜੀ।
ਰਹੀ ਗੱਲ ਤੁਸੀਂ ਫੁਕਰਾਗਰਦੀ ਦੀ ਕੀਤੀ ਸੀ, ਮੇਰੇ ਖਿਆਲ ਵੀ ਫੁਕਰਾਗਰਦੀ ਦੇ ਮਾਮਲੇ 'ਚ ਦੋਵਾਂ ਧਿਰਾਂ 'ਚ ਕੋਈ ਘੱਟ ਨਹੀਂ, ਕਿਉਂਕਿ ਲਲਕਾਰੇ ਮਾਰਨ ਦੇ ਵਿੱਚ ਰਾਜਾ ਵੜਿੰਗ ਵੀ ਕਾਫੀ ਹੈ।
ਜੀ। ਹੂੰ ਹੂੰ
ਉਹ ਬੜਾ ਤੁਹਾਨੂੰ ਪਤਾ ਵੀ ਮਾਰ ਦਿੰਦਾ ਲਲਕਾਰਾ, ਉਹਨੇ ਕਹਿੰਦਾ ਸੀ ਮੈਂ ਆ ਗਿਆ ਹੁਣ ਮੈਂ ਇੱਥੇ ਬੈਠੂੰਗਾ।
ਬਿਲਕੁਲ ਜੀ।
ਉਹਦੀ ਵਾਈਫ ਹੈ, ਉਹਨੇ ਵੀ ਕਹਿੰਦਾ ਸੀ ਵੀ ਹਾਂ ਹੁਣ ਅਸੀਂ ਰਹਾਂਗੇ ਇੱਥੇ, ਕਿਤੇ ਰਹੀਏ ਅਸੀਂ ਲੁਧਿਆਣਾ ਨੂੰ ਨਹੀਂ ਭੁਲਾਉਂਦੇ।
ਹੂੰ ਹੂੰ
ਉਹ ਕਹਿੰਦੀ ਮੈਂ ਹੈਰਾਨ ਆ ਵੀ ਬਿੱਟੂ ਲੋਕਾਂ ਨੂੰ ਕੱਟਿਆ ਕਿਵੇਂ ਗਿਆ।
ਜੀ।
ਹੁਣ ਬਿੱਟੂ ਦੀ ਹਾਲਤ ਆਪਾਂ ਦੇਖੀਏ, ਬਿੱਟੂ ਨੂੰ ਸ਼ਹਿਰ ਚੋਂ ਤਾਂ ਵੋਟ ਬਹੁਤ ਪੈ ਗਈ।
ਜੀ ਜੀ।
ਜੇ ਕਿਤੇ ਉਹਨੂੰ ਪਿੰਡਾਂ 'ਚ ਜਾਣ ਦੀ ਇਜਾਜ਼ਤ ਮਿਲ ਜਾਂਦੀ, ਪਿੰਡਾਂ 'ਚੋਂ ਪੈਰਵੀ ਕਰ ਲੈਣਾ, ਉਹਨੇ ਜਿੱਤ ਜਾਣਾ ਸੀਗਾ। ਫਰਕ ਤਾਂ ਸਾਰਾ ਵੀਹ ਹਜ਼ਾਰ ਦਾ ਹੈ।
ਹੂੰ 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 ਬਿਲਕੁਲ ਜੀ।
ਲਓ ਜੀ ਹੁਣ ਉਹਨੂੰ ਬਣਾਤਾ ਵਜ਼ੀਰ। ਉਹ ਕਹਿੰਦਾ ਮੈਨੂੰ ਤਾਂ ਆਸ ਹੀ ਨਹੀਂ ਸੀ ਕਿ ਮੈਨੂੰ ਸੱਦਾ ਪੱਤਰ ਮਿਲੂਗਾ, ਪਰ ਕਹਿੰਦਾ ਵੀ ਦਿਲ ਵੱਡਾ ਹੈ ਪ੍ਰਧਾਨ ਮੰਤਰੀ ਦਾ ਤੇ ਅਮਿਤ ਸ਼ਾਹ ਦਾ।
ਹੂੰ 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 ਹੂੰ
ਉਹਨਾਂ ਨੇ ਕਹਿੰਦੇ ਮੇਰੇ ਤੇ ਨਹੀਂ ਅਹਿਸਾਨ ਕੀਤਾ, ਪੰਜਾਬ ਤੇ ਅਹਿਸਾਨ ਕੀਤਾ ਹੈ।
ਜੀ।
ਤੇ ਨਾਲ ਅਗਲਾ ਉਹਨਾਂ ਨੇ ਇਹ ਦਾਅਵਾ ਕਰ ਦਿੱਤਾ ਹੈ ਬਿੱਟੂ ਹੋਰਾਂ ਨੇ ਕਿ ਮੈਂ ਕਿਸਾਨਾਂ ਨੂੰ ਨਾਲ ਬਹਾ ਦੂੰਗਾ ਪ੍ਰਧਾਨ ਮੰਤਰੀ ਦੇ, ਤੇ ਜਿਹੜਾ ਕਿਸਾਨਾਂ ਦੀ ਸਾਰੀ ਦੀਆਂ ਸਾਰੀਆਂ ਸਮੱਸਿਆਵਾਂ ਸੀ ਉਹ ਹੱਲ ਕਰਵਾ ਦਿਆਂਗੇ।
ਜੀ। ਜੀ।
ਚਲੋ ਮੁਬਾਰਕ ਨੂੰ ਜੇ ਹੱਲ ਕਰਵਾ ਦੂੰਗਾ, ਕਿਸਾਨ ਵਿਚਾਰੇ ਸਰਹੱਦਾਂ ਦੇ ਉੱਤੇ ਲਿਟੀ ਜਾਂਦੇ ਆ, ਉੱਥੇ ਉਹਨਾਂ ਦੀ ਬੁਰੀ ਹਾਲਤ ਹੈ, ਬੈਂਕੇ ਦਿਹਾੜੇ ਹੈ, ਅਠਤਾਲੀ ਉਣੰਜਾ ਜਦੋਂ ਟੈਂਪਰੇਚਰ ਹੋਵੇ ਉਦੋਂ ਤੁਹਾਨੂੰ ਪਤਾ ਵੀ ਬੰਦਾ ਬਾਹਰ ਨਹੀਂ ਨਿਕਲ ਸਕਦਾ ਆਪਦੇ ਘਰ ਤੋਂ।
ਜੀ। ਜੀ।
ਲੋਕ ਕੂਲਰਾਂ ਤੇ ਏਸੀਆਂ ਦੇ ਵਿੱਚ ਬੈਠੇ ਆ ਤੇ ਉਹ ਸੜਕਾਂ ਦੇ ਉੱਤੇ ਵਿਚਾਰੇ ਮਤਲਬ ਭੁੱਜਦੇ ਆ ਉੱਥੇ, ਬਾਲ ਬੱਚਿਆਂ ਨੂੰ ਨਾਲ ਲਈ ਬੈਠੇ ਆ, ਕਈ ਤਾਂ ਇਹੋ ਜਿਹੇ ਵੀ ਹੈਗੇ ਆ।
ਹੂੰ ਹੂੰ ਬਿਲਕੁਲ ਜੀ।
ਇਹਨਾਂ ਹਾਲਾਤਾਂ ਦੇ ਵਿੱਚ ਜੇ ਉਹਨਾਂ ਦਾ ਮੁਕਾ ਦੂਗਾ ਤਾਂ ਅਸੀਂ ਬਿੱਟੂ ਦੇ ਭਾਈ ਧੰਨਵਾਦੀ ਹੋਵਾਂਗੇ।
ਹੂੰ ਹੂੰ
ਪਰ ਬਿੱਟੂ ਸਾਹਿਬ ਦੀ ਵਹੁਟੀ ਦਾ ਵੀ ਕੱਲ੍ਹ ਆ ਗਿਆ ਜੀ ਬਿਆਨ, ਉਹ ਕਹਿੰਦੀ ਜੀ ਆ ਗਈ ਬੀਜੇਪੀ, ਹੁਣ ਹੁਣ ਲੱਗੂ ਪਤਾ।
ਹੂੰ ਹੂੰ ਹੂੰ
ਸਾਨੂੰ ਤਾਂ ਕਹਿੰਦੇ ਸੀਗੇ ਕਿ ਬੋਰੀਆ ਬਿਸਤਰਾ ਚੱਕ ਲੈਣਗੇ। ਲਓ ਜੀ ਕਹਿੰਦੀ ਸਾਡਾ ਬੋਰੀਆ ਬਿਸਤਰਾ ਤਾਂ ਲੁਧਿਆਣੇ ਹੀ ਹੈ, ਅਸੀਂ ਤਾਂ ਇੱਥੇ ਰਵਾਂਗੇ ਤੇ ਬਾਕੀ ਸੋਚੋ।
ਜੀ। ਜੀ।
ਮੇਰੇ ਖਿਆਲ ਮੁਤਾਬਕ ਇਹ ਫੁਕਰਾਗਰਦੀ ਦੀ ਸਿਖਰ ਹੈ ਇਹ।
ਹੂੰ ਜੀ।
ਤੁਸੀਂ ਚਲੋ ਕੋਈ ਜਿੱਤ ਗਿਆ ਕੋਈ ਹਾਰ ਗਿਆ, ਜਿਹੜਾ ਜਦ ਤੁਸੀਂ ਤੁਹਾਡੀ ਆਪੋ ਆਪਣੀ ਭੂਮਿਕਾ ਹੈ, ਇੱਕ ਦੂਜੇ ਨੂੰ ਮਿਹਣੇ ਨਹੀਂ, ਮਿਹਣੇ ਦਾ ਮਤਲਬ ਮੇਰਾ ਖਿਆਲ ਹੈ ਪਿੰਡਾਂ ਵਾਲੀਆਂ ਪੁਰਾਣੀਆਂ ਜਿਹੜੀਆਂ ਅਨਪੜ੍ਹ ਬੀਬੀਆਂ ਉਹ ਦਿੰਦੀਆਂ ਹੁੰਦੀਆਂ ਸੀ, ਨਵੀਆਂ ਪੜ੍ਹੀਆਂ ਲਿਖੀਆਂ ਕੁੜੀਆਂ ਤਾਂ ਹੁਣ ਉਹ ਇਸ ਕਿਸਮ ਦੀ ਉਹਨਾਂ ਨੂੰ ਇਹ ਮਿਹਣੇ ਦਾ ਹੀ ਨਹੀਂ ਪਤਾ ਕੋਈ ਮਿਹਣਾ ਵੀ ਹੁੰਦਾ ਹੈ।
ਜੀ ਜੀ। ਹੂੰ ਹੂੰ
ਤੇ ਹੁਣ ਇਹ ਸਾਡੀਆਂ ਬੀਬੀਆਂ ਦੋਨੇ ਜਿਹੜੀਆਂ ਮਿਹਣੋ ਮਿਹਣੀ ਹੋ ਰਹੀਆਂ, ਤੇ ਇਵੇਂ ਜਿਵੇਂ ਦੋਨੇ ਜਿਹੜੇ ਹੈਗੇ ਲੀਡਰ ਉਹ ਮਿਹਣੋ ਮਿਹਣੀ ਹੋਈ ਜਾਂਦੇ ਆ। ਪਰ ਜਿਹੜੀ ਅਗਲੀ ਗੱਲ ਕਰ ਲਈ ਆਪਾਂ, ਜਿਹੜੇ ਮਹਿਕਮੇ ਵੰਡੇ ਹੈ, ਉਹਨਾਂ ਮਹਿਕਮੇ ਦੇ ਵਿੱਚ ਦੇਖੋ ਚੰਦੀ ਸਾਹਿਬ ਕੀ ਹੋਇਆ।
ਜੀ। ਜੀ।
ਮਹਿਕਮੇ ਦੇ ਵਿੱਚ ਸਾਰੇ ਅਹਿਮ ਮਹਿਕਮੇ ਜਿਹੜੇ ਉਹ ਇਹਨਾਂ ਦੇ ਆਪਣੇ ਕੋਲੇ ਰੱਖ ਲਏ।
ਬਿਲਕੁਲ ਜੀ।
ਨਿਤੀਸ਼ ਕੁਮਾਰ ਹੋਵੇ ਤੇ ਚਾਹੇ ਹੋਵੇ ਚੰਦਰ ਬਾਬੂ ਨਾਇਡੂ, ਇਹ ਦੋ ਤਿੰਨ ਮਹਿਕਮੇ ਮੰਗਦੇ ਸੀ ਵੀ ਇਹ ਮਹਿਕਮੇ ਸਾਨੂੰ ਦੇ ਦਿਓ।
ਹੂੰ ਹੂੰ
ਇੱਕ ਤਾਂ ਕਹਿੰਦੇ ਸੀ ਕਿ ਸਾਨੂੰ ਫਾਈਨਾਂਸ ਡਿਪਾਰਟਮੈਂਟ ਦਿਓ, ਕਿਸੇ ਨੂੰ ਵੀ ਦੇ ਦਿਓ।
ਹੂੰ ਹੂੰ
ਫਾਈਨਾਂਸ ਡਿਪਾਰਟਮੈਂਟ ਕਿਉਂ ਮੰਗਦੇ ਸੀ? ਇਹ ਨਹੀਂ ਸੀ ਕਿ ਉਹਦੇ ਕੋਲ ਪੈਸੇ ਤੇ ਆਪਣੀਆਂ ਸਟੇਟਾਂ ਨੂੰ ਪੈਸੇ ਦੇ ਦੇਣਗੇ। ਅਸਲ ਦੇ ਵਿੱਚ ਜਿਹੜੀ ਇਨਫੋਰਸਮੈਂਟ ਡਾਇਰੈਕਟੋਰੇਟ ਹੈ, ਜਿਹਨੂੰ ਆਪਾਂ ਈਡੀ ਕਹਿ ਦਿੰਦੇ ਆ, ਜਾਂ ਇਨਕਮ ਟੈਕਸ ਹੈ ਚੰਦੀ ਸਾਹਿਬ, ਸਿੱਧੇ ਤੌਰ ਤੇ ਵਿੱਤ ਵਿਭਾਗ ਦੇ ਮਤਹਿਤ ਹੈ।
ਜੀ, ਬਿਲਕੁਲ ਜੀ।
ਛਾਪੇ ਇਹਨਾਂ ਨੇ ਮਾਰਨੇ ਹੁੰਦੇ ਹੈ। ਉਹਨਾਂ ਨੂੰ ਇਹ ਡਰ ਲੱਗਦਾ ਕਿ ਜੇ ਭਾਰਤੀ ਜਨਤਾ ਪਾਰਟੀ ਦੇ ਕੋਲੇ ਮਹਿਕਮਾ ਰਹਿ ਗਿਆ ਤੇ ਕੱਲ ਨੂੰ ਸਾਡੀਆਂ ਪਾਰਟੀਆਂ ਨੂੰ ਤੋੜਨ ਵਾਸਤੇ ਈਡੀ ਦਾ ਇਸਤੇਮਾਲ ਕੀਤਾ ਜਾ ਸਕਦਾ ਹੈ, ਕਿਉਂਕਿ ਠੱਗੀ ਠੋਡੀ ਤਾਂ ਤੁਹਾਨੂੰ ਪਤਾ ਸਾਰੇ ਹੀ ਕਰਦੇ ਆ, ਕੋਈ ਘੱਟ ਕਰਦਾ, ਕੋਈ ਵੱਧ ਕਰਦਾ।
ਬਿਲਕੁਲ।
ਡਰਾ ਲੈਣਗੇ ਐਮਪੀ ਨੂੰ ਤੇ ਤੋੜ ਭੰਨ ਕਰ ਸਕਦੇ ਹੈ।
ਹੂੰ ਹੂੰ
ਨਾਲ ਹੀ ਉਹਨਾਂ ਨੇ ਕਿਹਾ ਸੀਗਾ ਕਿ ਜਿਹੜੀ ਗ੍ਰਹਿ ਵਿਭਾਗ ਹੈ ਇਹ ਅਮਿਤ ਸ਼ਾਹ ਕੋਲੇ ਨਹੀਂ ਰਹਿਣਾ ਚਾਹੀਦਾ, ਜੇ ਸਾਨੂੰ ਨਹੀਂ ਦੇਣਾ ਤਾਂ ਕਿਸੇ ਹੋਰ ਭਾਈਵਾਲ ਨੂੰ ਦੇ ਦਿਓ, ਤਾਂ ਕਿ ਜਿਹੜੀ ਸੀਬੀਆਈ, ਆਈਬੀ ਔਰ ਪੁਲਿਸ ਦਾ ਮਹਿਕਮਾ ਸਾਰਾ ਇਹ ਉਹਦੇ ਹੱਥ ਚੋਂ ਨਿਕਲ ਜੇ।
ਜੀ, ਹੂੰ ਹੂੰ ਜੀ।
ਪਰ ਮੋਦੀ ਸਾਹਿਬ ਨੇ ਕੱਲ ਜਦੋਂ ਪਹਿਲਾਂ ਵਜ਼ਾਰਤ ਬਣਾ ਲਈ, ਪਰਸੋਂ ਸਹੁੰ ਚੁਕਵਾਤੀ, ਕੱਲ ਮੰਤਰੀ ਮੰਡਲ ਦੀ ਮੀਟਿੰਗ ਕੀਤੀ ਹੈ ਤੇ ਮੀਟਿੰਗ ਵੇਲੇ ਪਤਾ ਲੱਗਿਆ ਵੀ ਕਿਹਨੂੰ ਕੀ ਦਿੱਤਾ।
ਜੀ,
ਸਾਰੇ ਦੇ ਸਾਰੇ ਅਹਿਮ ਜਿਹੜੇ ਆ ਮਲਾਈ ਵਾਲੇ ਮਹਿਕਮੇ ਉਹ ਰੱਖ ਲਏ ਆਪਦੇ ਕੋਲੇ, ਜਾਂ ਪਾਵਰਫੁਲ ਮਹਿਕਮੇ ਰੱਖ ਲਏ ਆਪਦੇ ਕੋਲੇ।
ਜੀ।
ਹੁਣ ਦੇਖਣ ਵਾਲੀ ਗੱਲ ਇਹ ਹੈ ਵੀ ਇਹਦੇ ਵਿੱਚੋਂ ਇਹ ਕਿੰਨੀ ਕੁ ਜੁਰਤ ਕਰਦੇ ਆ। ਅੱਗੇ ਰਹਿ ਗਈ ਚੋਣ ਸਪੀਕਰ ਦੀ।
ਜੀ।
ਸਪੀਕਰ ਦੇ ਉੱਤੇ ਜਿਹੜਾ ਹੈਗਾ ਉਹ ਅੱਖ ਹੈ ਚੰਦਰ ਬਾਬੂ ਨਾਇਡੂ ਦੀ, ਔਰ ਬਾਰ-ਬਾਰ ਉਹ ਕਹਿ ਰਹੇ ਆ ਕਿ ਸਪੀਕਰ ਦਾ ਸਾਨੂੰ ਦੇਖੋ ਕਿ ਸਪੀਕਰ ਕਿਹੋ ਜਿਹਾ ਉਹਦਾ ਹੈ ਜਿਹਦੇ ਰਾਹੀਂ ਪਾਰਟੀਆਂ ਤੋੜੀਆਂ ਭੰਨੀਆਂ ਜਾ ਸਕਦੀਆਂ।
ਬਿਲਕੁਲ।
ਜਿਵੇਂ ਕਿ ਮੈਂ ਪਹਿਲਾਂ ਮਿਸਾਲ ਦੇ ਕੇ ਹਟਿਆ ਮਹਾਰਾਸ਼ਟਰ ਦੀ, ਮਹਾਰਾਸ਼ਟਰ ਦੇ ਵਿੱਚ ਵੀ ਜੋ ਕੁਝ ਕੀਤਾ ਉਹ ਸਪੀਕਰ ਨੇ ਕੀਤਾ ਹੈ।
ਜੀ।
ਜਿੱਥੇ ਵੀ ਗੜਬੜ ਹੁੰਦੀ ਹੈ ਉੱਥੇ ਸਪੀਕਰ ਹੀ ਕਰਦਾ ਹੈ।
ਹੂੰ ਹੂੰ
ਪੰਜਾਬ ਦੇ ਵਿੱਚ ਵੀ ਆਪਾਂ ਦੇਖ ਲਈਏ, ਪੰਜਾਬ ਦੇ ਵਿੱਚ ਦੋ ਬੰਦਿਆਂ ਨੇ ਅਸਤੀਫਾ ਦਿੱਤਾ ਸੀ, ਉਹਨਾਂ ਦੇ ਵਿੱਚੋਂ ਕੱਲਾ ਅੰਗੁਰਾਲ ਦਾ ਜਿਹੜਾ ਪ੍ਰਵਾਨ ਕਰ ਲਿਆ, ਪ੍ਰਵਾਨ ਉਦੋਂ ਕੀਤਾ ਜਦੋਂ ਉਹਨੇ ਵਾਪਸ ਲੈਣ ਵਾਸਤੇ ਅਰਜ਼ੀ ਦਿੱਤੀ ਸੀ।
ਹੂੰ ਹੂੰ
ਦੂਜਾ ਜਿਹੜਾ ਹੈਗਾ ਸੀ ਉਹਦਾ ਆਪਣੇ ਦਾ ਰਾਜਕੁਮਾਰ ਚੱਬੇਵਾਲ ਦਾ, ਉਹਦਾ ਪ੍ਰਵਾਨ ਨਹੀਂ ਸੀ ਕੀਤਾ।
ਜੀ।
ਇਹ ਮਤਲਬ ਇਸ ਇਸ ਢੰਗ ਦੇ ਨਾਲ ਮਤਲਬ ਸਪੀਕਰ ਦੀ ਦੁਰਵਰਤੋਂ ਕਰ ਲੈਂਦੀਆਂ ਪੋਲੀਟੀਕਲ ਪਾਰਟੀਆਂ। ਸੋ ਕੁੱਲ ਮਿਲਾ ਕੇ ਆਪਾਂ ਦੇਖੀਏ ਬਣ ਗਿਆ ਜੀ ਮੰਤਰੀ ਮੰਡਲ, ਤੁਰ ਪਈ ਹੈ ਗੱਲ, ਪਰ ਇਹ ਮਤਲਬ ਕਿ ਅਜਿਹਾ ਮੰਤਰੀ ਮੰਡਲ ਹੈ ਜਿਹਦੇ ਹੋਂਦ ਵਿੱਚ ਆਉਣ ਤੋਂ ਪਹਿਲਾਂ ਹੀ ਮਤਭੇਦ ਸਪਸ਼ਟ ਤੇ ਸਾਫ਼ ਖੜੇ ਹੈ।
ਜੀ।
ਸੋ ਮੈਨੂੰ ਨਹੀਂ ਲੱਗਦਾ ਕਿ ਇਹ ਮਾਮਲਾ ਬਹੁਤਾ ਲੰਬਾ ਚੱਲੂਗਾ। ਰਾਜਨੀਤਿਕ ਵਿਸ਼ਲੇਸ਼ਕ ਜਿਹੜੇ ਹੈਗੇ ਆ ਉਹ ਇਹ ਨਤੀਜਾ ਕੱਢ ਰਹੇ ਕਿ ਇਹ ਪਾਰਲੀਮੈਂਟ ਪੰਜ ਸਾਲ ਪੂਰੇ ਨਹੀਂ ਕਰੂਗੀ, ਸਗੋਂ ਇਹ ਸਰਕਾਰ ਹੈ ਜਿਹੜੀ ਇਹ ਅਗਲੇ ਦਿਨਾਂ ਦੇ ਵਿੱਚ ਆਪਦੇ ਭਾਰ ਨਾਲ ਹੀ ਡਿੱਗ ਪੈਣੇ।
ਹੂੰ ਹੂੰ ਜੀ।
ਔਰ ਇੱਥੇ ਜਿਹੜੀ ਬੀਬੀ ਮਮਤਾ ਬੈਨਰਜੀ ਹੈ ਬੰਗਾਲ ਦੀ ਮੁੱਖ ਮੰਤਰੀ, ਮੈਂ ਉਹਦੇ ਬਿਆਨ ਦਾ ਹਵਾਲਾ ਦੇਣਾ ਚਾਹੂੰਗਾ।
ਜੀ।
ਉਹਨੇ ਕਿਹਾ ਸੀ ਕਿ ਅਸੀਂ ਜਿਹੜਾ ਇੰਡੀਆ ਗੱਠਜੋੜ ਹੈ ਇਹਨੇ ਜੇ ਦਾਅਵਾ ਪੇਸ਼ ਨਹੀਂ ਕੀਤਾ ਸਰਕਾਰ ਬਣਾਉਣ ਵਾਸਤੇ, ਇਹਦਾ ਮਤਲਬ ਇਹ ਨਹੀਂ ਕਿ ਅਸੀਂ ਦਾਅਵਾ ਪੇਸ਼ ਨਹੀਂ ਕਰਦੇ, ਇਹਦਾ ਮਤਲਬ ਇਹ ਹੈ ਕਿ ਅਸੀਂ ਦਾਅਵਾ ਕਿਸੇ ਵੇਲੇ ਵੀ ਪੇਸ਼ ਕਰ ਸਕਦੇ ਹਾਂ।
ਹੂੰ ਹੂੰ ਬਿਲਕੁਲ।
ਔਰ ਅਗਲੀ ਗੱਲ ਉਹਨੇ ਕਹਿਤੀ ਕਿ ਜਿਹੜੇ ਨਿਤੀਸ਼ ਕੁਮਾਰ ਔਰ ਚੰਦਰ ਬਾਬੂ ਨਾਇਡੂ ਹੈ ਇਹ ਮੇਰੇ ਦੋਨੇ ਵਧੀਆ ਦੋਸਤ ਹੈ, ਸਾਡੇ ਵਧੀਆ ਤਾਲੁਕਾਤ ਹੈ, ਤੇ ਜੇ ਤਾਲੁਕਾਤ ਵਧੀਆ ਹੈਗੇ ਹੈ ਤੇ ਜਿਸ ਢੰਗ ਦਾ ਜਿਵੇਂ ਉਹਨਾਂ ਦੇ ਨਾਲ ਵਰਤਾਓ ਕੀਤਾ ਜਾ ਰਿਹਾ, ਜੋ ਆਚਾਰ ਵਿਹਾਰ ਕਰ ਰਹੀ ਹੈ ਭਾਰਤੀ ਜਨਤਾ ਪਾਰਟੀ, ਕਿ ਇਹ ਹੁਣ ਵੇਖਣਾ ਇਹ ਹੈ ਕਿਉਂਕਿ ਨਿਤੀਸ਼ ਕੁਮਾਰ ਦੀ ਇੱਕ ਹੋਰ ਡਿਮਾਂਡ ਹੈ, ਉਹਦੀ ਡਿਮਾਂਡ ਇਹ ਵੀ ਹੈ ਕਿ ਬਿਹਾਰ ਦੀ ਅਸੈਂਬਲੀ ਨੂੰ ਭੰਗ ਕਰ ਦਿੱਤਾ ਜਾਵੇ ਔਰ ਅਗਲੇ ਮਹੀਨਿਆਂ ਦੇ ਵਿੱਚ ਜਦੋਂ ਮਹਾਰਾਸ਼ਟਰ ਦੀ ਅਸੈਂਬਲੀ ਦੀ ਚੋਣ ਹੋਣੀ ਹੈ, ਉਹਦੇ ਨਾਲ ਹੀ ਚੋਣ ਇਹਦੀ ਕਰਵਾ ਦਿੱਤੀ ਜਾਵੇ ਤਾਂ ਕਿ ਉਹਨਾਂ ਨੂੰ ਡਿਪੈਂਡੈਂਟ ਨਾ ਰਹਿਣਾ ਪਵੇ ਕਿਸੇ ਤੇ।
ਹੂੰ ਹੂੰ ਜੀ
ਉਹ ਨਿਤੀਸ਼ ਕੁਮਾਰ ਇਹ ਸੋਚਦਾ ਕਿ ਹੁਣ ਮੇਰੇ ਹੱਕ ਦੇ ਵਿੱਚ ਥੋੜ੍ਹੀ ਜਿਹੀ ਹਵਾ ਵਗਦੀ ਹੈ ਔਰ ਇਹਦਾ ਲਾਹਾ ਲੈ ਕੇ ਮੈਂ ਆਪਣਾ ਉੱਥੇ ਇੱਕ ਵੱਡੀ ਪਾਰਟੀ ਵਜੋਂ ਉੱਭਰ ਪਾਂ।
ਹੂੰ ਜੀ
ਉਹਦੀ ਡਿਮਾਂਡ ਇਹ ਹੈ। ਹੁਣ ਇਹ ਵੇਖੋ ਵੀ ਭਾਰਤੀ ਜਨਤਾ ਪਾਰਟੀ ਉਹਦੀ ਇਹ ਡਿਮਾਂਡ ਪੂਰੀ ਕਰਦੀ ਹੈ ਕਿ ਨਹੀਂ ਕਰਦੀ, ਕਿਉਂਕਿ ਇਸ ਕਰਕੇ ਮੈਂ ਇਸ ਕਰਕੇ ਕਹਿੰਦਾ ਕਿਉਂ ਨਹੀਂ ਕਰਦੀ, ਜੇ ਉਹਨਾਂ ਨੇ ਇਹ ਗੱਲ ਕਰਨੀ ਹੁੰਦੀ ਤੇ ਕੱਲ ਜਿਹੜੀਆਂ ਬਾਈ ਇਲੈਕਸ਼ਨਾਂ ਦਾ ਐਲਾਨ ਕੀਤਾ ਹੈ ਉਹਦੇ ਵਿੱਚ ਬਿਹਾਰ ਦਾ ਵੀ ਬਾਈ ਇਲੈਕਸ਼ਨ ਦਾ ਜਿਹੜਾ ਹੈਗਾ ਜੀ ਉਹਨਾਂ ਨੇ ਪਾਤਾ ਕਿ ਉੱਥੇ ਵੀ ਹੋਊ।
ਹੂੰ ਬਿਲਕੁਲ ਜੀ। ਹੂੰ ਹੂੰ
ਮੰਨ ਲਓ ਜੇ ਉਹਨਾਂ ਨੇ ਭੰਗ ਕਰਨੀ ਹੁੰਦੀ ਅਸੈਂਬਲੀ ਤੇ ਦੁਬਾਰਾ ਨਵੀਂ ਚੋਣ ਕਰਾਉਣੀ ਹੁੰਦੀ ਤਾਂ ਫਿਰ ਬਿਹਾਰ ਨੂੰ ਕੱਢਿਆ ਵੀ ਜਾ ਸਕਦਾ ਸੀ ਵਿੱਚੋਂ, ਤੇ ਜੇ ਉਹਨੂੰ ਨਹੀਂ ਕੱਢਦਾ ਤੇ ਇਹਦਾ ਮਤਲਬ ਇਹ ਹੈ ਕਿ ਜਿਹੜੀ ਉਹਦੀ ਲਾਲਸਾ ਹੈ ਨਿਤੀਸ਼ ਕੁਮਾਰ ਦੀ, ਨਰਿੰਦਰ ਮੋਦੀ ਸ਼ਾਇਦ ਉਹ ਵੀ ਪੂਰੀ ਨਾ ਹੋਣ ਦੇਣ। ਜੀ
ਹਾਂ ਬਿਲਕੁਲ ਜੀ, ਚੱਲਦੇ ਆਪਾਂ ਪਹਿਲੀ ਕਾਲ ਤੇ, ਤੇ ਨਾਲ ਹੀ ਉਸ ਤੋਂ ਬਾਅਦ ਆਪਾਂ ਕਰਾਂਗੇ ਨਿਤੀਸ਼ ਕੁਮਾਰ ਨੂੰ ਤੇ ਚੰਦਰ ਬਾਬੂ ਨਾਇਡੂ ਦੀ ਗੱਲਬਾਤ। ਹਾਂਜੀ ਸ਼ੇਰਗਿੱਲ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ।
ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ ਢਿੱਲੋਂ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਢਿੱਲੋਂ ਸਾਹਿਬ, ਇੱਕ ਗੱਲ ਦੀ ਇਹ ਜਿਹੜੀ ਭਾਜਪਾ ਜੇ ਹੈਗੀ NDA ਜਾਂ ਕਹਿ ਲਓ, ਹੁਣ ਤੁਸੀਂ ਪਹਿਲਾਂ ਤਾਂ ਮੋਦੀ ਕਹਿੰਦਾ ਸੀ, ਜਿਹੜੀ ਇਹ ਬਾਅਦ ਚ ਇਹਦੀ ਬਦਲੀ ਹੈ, ਇਹ ਕਹਿੰਦਾ ਵੀ ਅਸੀਂ ਸਾਰਿਆਂ ਦਾ ਖਿਆਲ ਰੱਖਾਂਗੇ, ਕਿਸਾਨਾਂ ਦਾ ਵੀ ਖਿਆਲ ਰੱਖਾਂਗੇ ਤੇ ਮਿਨੋਰਟੀ ਦਾ ਵੀ ਖਿਆਲ ਰੱਖਾਂਗੇ।
ਸਤਿ ਸ੍ਰੀ ਅਕਾਲ ਜੀ। ਸਤਿ ਜੀ।
ਇਹਨਾਂ ਦੀ ਮਨਸ਼ਾ ਤਾਂ ਢਿੱਲੋਂ ਸਾਹਿਬ ਇੱਥੋਂ ਪਤਾ ਲੱਗਦਾ ਹੈ, ਇੱਕ ਜਿਹੜਾ ਪਰਸਨ ਹੈ ਤੇ ਜਿਹਨੂੰ ਤੁਸੀਂ ਕੈਂਡੀਡੇਟ ਬਣਾਉਣੇ ਆ, ਚਾਰ ਸਾਲ ਤੋਂ ਉਹ ਅੱਗ ਉਗਲ ਰਿਹਾ ਹੈ ਕਿਸਾਨਾਂ ਦੇ ਬਾਬਤ ਤੇ ਮਤਲਬ ਜਿਹੜੀ ਘੱਟ ਮਿਨੋਰਟੀ, ਮੇਰਾ ਮਤਲਬ ਰਾਜ ਸਿੰਘ, ਉਹਦਾ ਕਿਸੇ ਨੂੰ ਕਿਸੇ ਨੂੰ ਨਹੀਂ ਬਖਸ਼ਿਆ ਵੈਸੇ ਉਹਨੇ।
ਹੂੰ ਹੂੰ ਜੀ। ਹੂੰ ਹੂੰ ਜੀ ਜੀ।
ਉਸ ਪਰਸਨ ਨੂੰ ਇਹ ਟਿਕਟ ਦੇ ਕੇ ਤੇ ਸੰਸਦ ਦੀਆਂ ਪੌੜੀਆਂ ਤੱਕ ਪਹੁੰਚਾ ਦੇਣਾ, ਤੇ ਉਹ ਤੋਂ ਕੀ ਆਸ ਰੱਖਾਂਗੇ ਢਿੱਲੋਂ ਸਾਹਿਬ ਆਪਾਂ?
ਹੂੰ ਹੂੰ
ਕੀ ਇਹਨਾਂ ਦੀ ਮਨਸ਼ਾ ਹੈ? ਕੀ ਉਹ ਰੱਖ ਸਕਣਗੇ ਆਪਦੇ ਵਾਅਦੇ ਪੂਰੇ, ਜਿਹੜੀ ਜ਼ੁਬਾਨ ਤੇ ਖੜ ਸਕਣਗੇ ਵੀ ਸਾਡਾ ਮਿਨੋਰਟੀ ਨੂੰ ਤੇ ਕਿਸਾਨਾਂ ਨੂੰ ਅਸੀਂ ਅੱਗੇ ਵਧਾਵਾਂਗੇ? ਤੇ ਦੂਜਾ ਰਿਹਾ ਰਵਨੀਤ ਬਿੱਟੂ ਦਾ, ਵੈਸੇ ਤੁਸੀਂ ਸਾਰਾ ਕੁਝ ਕਰਤਾ, ਸੰਖੇਪ ਚ ਦੱਸਤਾ ਹੈਗਾ, ਪਰ ਮੇਰੀ ਮਰਿਆਦ ਇਹ ਹੈ ਬਈ ਬਿੱਟੂ ਨੂੰ ਲਾਤਾ ਫੂਡ ਪ੍ਰੋਸੈਸ ਚ, ਉਹ ਵੀ ਉੱਥੇ ਕੋਈ ਜੌਬ ਨਹੀਂ।
ਹੂੰ ਹੂੰ
ਹੁਣ ਇਹ ਪਤਾ ਨਹੀਂ ਕਿਹੋ ਜਿਹੀ ਚਟਣੀ ਬਣਾਊਗਾ, ਚਟਣੀ 'ਚ ਕਿੰਨਾ ਕੁ ਰੇਤਾ ਪਾ ਕੇ ਪੰਜਾਬ ਦੇ ਲੋਕਾਂ ਨੂੰ ਦਊਗਾ, ਇਹ ਤਾਂ ਸਮਾਂ ਦੱਸੂਗਾ।
ਜੀ। ਹੂੰ ਹੂੰ
ਦੂਜਾ ਇਹ ਕਹਿੰਦਾ ਜੀ ਹੁਣ ਬਈ ਮੈਂ ਜੀ ਮੈਨੂੰ ਮੈਂ ਕਿਸਾਨਾਂ ਦੇ ਮਸਲੇ ਹੱਲ ਕਰੂੰ, ਜਿਹੜੇ ਇਹ ਬੰਦੀ ਸਿੰਘ ਆ ਉਹਨਾਂ ਦੇ ਹੱਲ ਕਰੂੰ, ਕਿਸੇ ਦਾ ਨਿੱਜੀ ਮਸਲਾ ਮੇਰੇ ਨਾਲ ਉਹ ਵੀ ਹੱਲ ਕਰੂੰ ਮੈਂ ਜਾ ਕੇ ਅੰਮ੍ਰਿਤਸਰ।
ਜੀ ਜੀ।
ਇਹ ਤਾਂ ਫਿਰ ਉਹੀ ਗੱਲ ਹੋ ਗਈ ਨਾ ਢਿੱਲੋਂ ਸਾਹਿਬ, ਆਪੇ ਦੇਣੇ ਰੋਗ ਤੇ ਆਪੇ ਦੇਣੀਆਂ ਦਵਾਵਾਂ।
ਹੂੰ ਹੂੰ ਜੀ ਜੀ।
ਰੋਗ ਤਾਂ ਤੁਹਾਡੇ ਲਾਏ ਹੋਏ ਆ ਇਹ ਸਾਰੇ, ਤੇ ਇੰਨੀ ਕਰਪਸ਼ਨ ਨਾਲ ਬੋਲ ਕੇ ਗਏ ਹੋ ਜਿਹੜੇ ਪਿਛਲੇ ਸਾਲ ਤੁਹਾਡੇ ਸਮੇਂ ਦੇ ਵਿੱਚ ਜਦੋਂ ਤੁਸੀਂ ਰਾਜ ਕੀਤਾ ਤੇ ਉਦੋਂ ਕੀ ਕੁਛ ਤੇ ਕੀ ਲੱਗਦਾ ਢਿੱਲੋਂ ਸਾਹਿਬ ਪੰਜਾਬ ਦੇ ਹਾਲਾਤ ਇਹੇ ਜਿਹੇ ਮੰਤਰੀਆਂ ਨੂੰ ਲਾ ਕੇ, ਤੇ ਮੈਨੂੰ ਪਤਾ ਵੀ ਇਹਨੇ ਪਾਵਰ ਆਪਦੀ ਜਿਵੇਂ ਤੁਸੀਂ ਕਹਿੰਦੇ ਵੜਕ ਮਾਰਨ ਤੋਂ ਹਟਣਾ ਨਹੀਂਗਾ, ਤੇ ਇਹ ਜਿਵੇਂ ਉਹਦੀ ਮਿਸਿਸ ਦਾ ਹੁਣੇ ਆ ਗਿਆ ਇੰਨਾ ਕੌੜਾ ਬਿਆਨ, ਤੇ ਫਿਰ ਇਹਨਾਂ ਤੋਂ ਭਲੀ ਕਿਵੇਂ ਗੁਜ਼ਾਰਾਂਗੇ?
ਹੂੰ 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 ਹੂੰ
ਕੀ ਇਹ ਲੋਕਾਂ ਪ੍ਰਤੀ ਫੇਰ ਹੋਣਗੇ ਪੰਜਾਬ ਦੇ ਪ੍ਰਤੀ?
ਜੀ
ਕੀ ਇੱਕ ਜਿਹੜੇ ਬੰਦੇ ਨੂੰ ਰਿਜੈਕਟ ਕਰਤਾ ਢਿੱਲੋਂ ਸਾਹਿਬ, ਉਹਨੂੰ ਤੁਸੀਂ ਮੰਤਰੀ ਬਣਾ ਰਹੇ ਹੋ, ਰਾਜ ਮੰਤਰੀ ਬਣਾ ਰਹੇ ਹੋ, ਫਿਰ ਵੋਟਾਂ ਪਾਉਣ ਦਾ ਕੀ ਫਾਇਦਾ?
ਜੀ।
ਆਪ ਹੀ ਕਰ ਲਓ ਉੱਥੇ ਸਿੱਧੀ।
ਹੂੰ ਹੂੰ
ਐਵੇਂ ਲੋਕਾਂ ਦਾ ਐਂ ਹੀ ਕਰਨਾ ਤਾਂ ਰਾਈਟ। ਫਿਰ ਢਿੱਲੋਂ ਸਾਹਿਬ, ਇਹ ਤੇ ਦਿਓ ਜਵਾਬ, ਪੰਜਾਬ ਦੇ ਕੀ ਇਹਦਾ ਹੋਣਗੇ ਹਾਲਾਤ ਜਦੋਂ ਇਹੋ ਜਿਹੇ ਮੰਤਰੀ ਤੇ ਸਾਡੇ ਸੰਸਦ 'ਚ ਪਜਾਏ ਜਾਂਦੇ ਆ? ਹਾਂਜੀ ਢਿੱਲੋਂ ਸਾਹਿਬ।
ਧੰਨਵਾਦ ਜੀ, ਧੰਨਵਾਦ। ਅਹ ਢਿੱਲੋਂ ਸਾਹਿਬ, ਆਪਾਂ ਕਾਲ ਲਈਏ ਇੱਕ ਹੋਰ, ਨਾਲ ਹੀ ਫਿਰ ਜਵਾਬ ਦਿਓ। ਅਹ ਹਾਂਜੀ ਲਾਲ ਸਿੰਘ ਜੀ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ।
ਹਾਂਜੀ ਸੁਖਵਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ। ਢਿੱਲੋਂ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।